ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ, ਕੀ ਹਾਲ ਚਾਲ ਗਾਇਸ? ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਕਾਫੀ ਟਾਈਮ ਤੋਂ ਵਲੌਗ ਨਹੀਂ ਪਾ ਰਿਹਾ ਸੀ ਤੇ ਹੁਣ ਮੈਂ ਵਲੌਗਿੰਗ ਦੀ ਦੁਬਾਰਾ ਸ਼ੁਰੂਆਤ ਕਰਨ ਜਾ ਰਿਹਾ ਆਪਣੀ। ਤੇ ਸਭ ਤੋਂ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਇਸ ਲਈ ਟਾਹਲੀਆਣਾ ਸਾਹਿਬ। ਆਹ ਦੇਖੋ, ਬਾਈਕ ਆਪਾਂ ਉੱਥੇ ਆਪਣਾ ਪਾਰਕ ਕਰਤਾ ਅੱਗੇ। ਉੱਥੇ ਥੋੜਾ ਉਹ ਸੀਗਾ, ਸੰਗਤ ਆਈ ਹੈ, ਤਾਂ ਕਰਕੇ ਥੋੜਾ ਸ਼ੋਰ ਸ਼ਰਾਬਾ ਸੀ, ਤਾਂ ਕਰਕੇ ਮੈਂ ਇੱਥੇ ਥੋੜਾ ਇਕਾਂਤ ਜਿਹੇ ਦੇ ਵਿੱਚ ਆਇਆ। ਮੈਂ ਕਿਹਾ ਚਲੋ ਇੱਧਰੋਂ ਵੀਡੀਓ ਸਟਾਰਟ ਕਰਦੇ ਆਪਾਂ। ਹਾਂਜੀ, ਹੁਣ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ, ਮੈਂ ਦੁਬਾਰਾ ਆਪਣੀ ਵਲੌਗਿੰਗ ਸਟਾਰਟ ਕਰ ਰਿਹਾ। ਕਾਫੀ ਟਾਈਮ ਤੋਂ ਵਲੌਗ ਨਹੀਂ ਪਾ ਰਿਹਾ ਸੀ। ਤੇ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ, ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੈ। ਤੇ ਤੁਸੀਂ ਮੈਨੂੰ ਆਪਣਾ ਸਪੋਰਟ ਦਿਓ, ਆਪਣਾ ਸਾਥ ਬਣਾ ਕੇ ਰੱਖਿਓ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਚੱਲ ਕੇ ਪਹਿਲਾਂ। ਗਈ ਪੁੰਨਿਆ ਵਾਲੇ ਟਾਈਮ ਤਾਂ ਬਹੁਤ ਜ਼ਿਆਦਾ ਭਰੀ ਹੁੰਦੀ ਹੈ ਆਹ ਪਾਰਕਿੰਗ ਸਾਰੀ, ਜਿੱਦਾਂ ਕਿ ਸ਼ਾਇਦ ਤੁਸੀਂ ਦੇਖਿਆ ਹੋਊਗਾ, ਮੈਂ ਪਹਿਲਾਂ ਹੀ ਵਲੌਗ ਪਾਇਆ ਸੀ ਪੁੰਨਿਆ ਦਾ ਇੱਕ। ਆਹ ਵਾਲੀ ਫ੍ਰੀ ਪਾਰਕਿੰਗ ਹੈਗਾ ਜੀ ਸਾਰੀ ਇੱਥੇ। ਇੱਥੇ ਵੀ ਪੁੰਨਿਆ ਦਾ ਇੰਨਾ ਕੁ ਰਸ਼ ਹੁੰਦਾ ਨਾ ਕਿ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਬਿਲਕੁਲ ਵੀ। ਅੱਜ ਦੇਖੋ, ਅੱਜ ਤਾਂ ਥੋੜਾ ਖਾਲੀ ਖਾਲੀ ਹੈ, ਦੁਕਾਨਾਂ ਵੀ ਘੱਟ ਲੱਗੀਆਂ ਹੋਈਆਂ ਨੇ। ਉਦੋਂ ਤਾਂ ਪੂਰਾ ਭਰੀ ਹੁੰਦੀ ਹੈ ਮਾਰਕੀਟ ਉਹ ਉੱਥੇ ਐਂਡ ਤੱਕ। ਆਪਾਂ ਐਂਟਰ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਇੱਧਰ ਲੈਫਟ ਸਾਈਡ ਤੇ ਜੋੜਾ ਘਰ ਮਿਲ ਜੂਗਾ ਤੁਹਾਨੂੰ, ਨਾਲ ਹੀ ਉੱਧਰ ਵਾਸ਼ਰੂਮ ਬਣੇ ਹੋਏ ਨੇ। ਥੋੜੇ ਜਮ੍ਹਾਂ ਕਰਾ ਦਿੰਦਾ ਪਹਿਲਾਂ। ਮੱਥਾ ਟੇਕ ਲਿਆ ਗਾਈਸ, ਹੁਣ ਚਲੋ ਮੈਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਣਾ। ਗਾਇਸ, ਹਰ ਪੁੰਨਿਆ ਤੇ ਇੱਥੇ ਲੰਗਰ ਲੱਗਦਾ ਹੁੰਦਾ। ਮੇਰੇ ਕੋਲ ਸ਼ਾਰਟ ਹੋਊਗਾ ਨਾ, ਮੈਂ ਐਡ ਕਰ ਦਿੰਦਾ, ਦੇਖ ਲਓ ਤੁਸੀਂ। ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਬਾਬਾ ਜੀ ਦੀ ਕਿਰਪਾ ਨਾਲ ਹਰ ਪੁੰਨਿਆ ਤੇ ਇੱਥੇ ਸੇਵਾ ਕਰਾਉਣ ਆ ਜਾਈਦਾ ਆਪਾਂ। ਆਹ ਹਾਲ ਪੂਰਾ ਭਰਿਆ ਹੁੰਦਾ ਸਾਰਾ ਉੱਥੇ ਐਂਡ ਤੱਕ। ਅੱਜ ਕੱਲ੍ਹ ਸਫਾਈ ਚੱਲ ਰਹੀ ਹੈ ਇੱਥੇ ਸਰੋਵਰ ਦੀ। ਫੁੱਲ ਦੇਖੋ ਇੱਥੇ ਕਿੰਨੇ ਸੋਹਣੇ ਲਾਏ ਹੋਏ ਨੇ, ਬਗੀਚੇ ਵਾਂਗੂ ਬਣਾਇਆ ਹੋਇਆ ਥੋੜਾ ਜਿਹਾ। ਤੇ ਲਿਖਿਆ ਵੀ ਹੋਇਆ, ਬੇਨਤੀ ਹੈ ਕਿ ਫੁੱਲ ਨਾ ਤੋੜੋ। ਇੱਕ ਲੰਗਰ ਹੈਗਾ ਜੀ ਇੱਧਰ ਵੀ ਹੈ, ਮਤਲਬ ਇਹ ਮਤਲਬ ਹਮੇਸ਼ਾ ਚੱਲਦਾ ਹੁੰਦਾ ਚੌਵੀ ਜਾਂ ਚੌਵੀ ਘੰਟੇ, ਤਿੰਨ ਸੌ ਪੈਂਹਠ ਦਿਨ ਜਦੋਂ ਮਰਜ਼ੀ ਆਓ। ਜਿਹੜਾ ਉੱਧਰ ਵਾਲਾ ਮੈਂ ਤੁਹਾਨੂੰ ਦਿਖਾਇਆ ਨਾ, ਉਹ ਸਿਰਫ ਪੁੰਨਿਆ ਦੇ ਪੁੰਨੇ ਲੱਗਦਾ ਹੁੰਦਾ। ਉੱਧਰ ਹੈ ਜਿਹੜਾ ਦੂਜੇ ਪਾਸੇ ਗੁਰਦੁਆਰਾ ਸਾਹਿਬ ਦੇ ਨਾਲ ਹੀ, ਉੱਥੇ ਰਸ਼ ਬਹੁਤ ਜ਼ਿਆਦਾ ਹੁੰਦਾ। ਇੱਧਰੋਂ ਸਾਹਮਣੇ ਭਾਂਡੇ ਦੀ ਸੇਵਾ ਚੱਲ ਰਹੀ ਹੈ ਤੇ ਇੱਧਰ ਲੰਗਰ ਹਾਲ ਨਾਲ ਹੀ ਸਾਹਮਣੇ।
ਗਾਇਸ, ਪੁੰਨੇ ਵਾਲੇ ਦਿਨ ਇੱਥੇ ਪੂਰੀ ਮਾਰਕੀਟ ਲੱਗੀ ਹੁੰਦੀ ਹੈ, ਪੂਰੀ ਲਾਈਨ ਤੱਕ। ਹੁਣ ਤਾਂ ਸਿਰਫ ਉੱਧਰ ਹੀ ਸ਼ਾਪਸ ਵਗੈਰਾ ਨੇ। ਚਲੋ ਆਪਾਂ ਚੱਲਦੇ ਹਾਂ ਪਾਰਕਿੰਗ 'ਚ, ਬਾਈਕ ਚੱਕਦੇ ਹਾਂ ਆਪਣਾ। ਆ ਖੜਾ ਗਾਇਸ ਬਾਈਕ ਆਪਣਾ। ਆ ਸਾਰੀ ਪਾਰਕਿੰਗ ਫੁੱਲ ਹੁੰਦੀ ਹੈ ਪੁੰਨਿਆ ਵਾਲੇ ਦਿਨ, ਅੱਜ ਤਾਂ ਖਾਲੀ ਹੈ ਨਾ। ਗਏ ਆਪਣੇ ਡੌਗ ਲਈ ਸ਼ੈਂਪੂ ਲੈਣ ਆਇਆ ਸੀ ਮੈਂ, ਆਹ ਵਾਲਾ ਸ਼ੈਂਪੂ ਲਿਆ ਮੈਂ, ਦੇਖੋ। ਤੇ ਜੇ ਕੋਈ ਵੀ ਰਾਏਕੋਟ ਦਾ ਨੇੜੇ ਤੇੜੇ ਪਿੰਡ ਤੋਂ ਵੀਡੀਓ ਦੇਖ ਰਿਹਾ ਨਾ, ਤਾਂ ਇਹਨਾਂ ਕੋਲ ਆਇਆ ਕਰੋ ਆਪਣੇ ਪੈਟ ਦਾ ਸਮਾਨ ਲੈਣ। ਬਹੁਤ ਰੀਜ਼ਨੇਬਲ ਪ੍ਰਾਈਸ ਹੁੰਦਾ ਤੇ ਪ੍ਰੋਡਕਟ ਵੀ ਬਹੁਤ ਵਧੀਆ ਹੁੰਦਾ। ਮੈਂ ਹਮੇਸ਼ਾ ਇਹਨਾਂ ਤੋਂ ਲੈ ਕੇ ਜਾਂਦਾ ਸਾਰਾ ਸਮਾਨ। ਆਹ ਵੀ ਸਿਰਫ ਮੈਨੂੰ ਪਿਆ ਦੋ ਢਾਈ ਸੌ ਦਾ ਪਿਆ, ਤੇ ਲੁਧਿਆਣੇ ਦੇ ਮੈਂ ਦੇਖਿਆ, ਮੈਂ ਚੈੱਕ ਕੀਤਾ ਸੀ, ਤਿੰਨ ਸਾਢੇ ਤਿੰਨ ਸੌ ਦਾ ਮਿਲ ਰਿਹਾ ਸੀ ਮੈਨੂੰ ਇਹ। ਇੰਨਾ ਕੋਈ ਇੰਨਾ ਫਰਕ ਹੈ ਪ੍ਰਾਈਸ ਦਾ। ਤੇ ਕੋਈ ਵੀ ਨੇੜੇ ਤੇੜੇ ਦੇਖ ਰਿਹਾ ਰਾਏਕੋਟ ਦੇ, ਰਾਏਕੋਟ ਤੋਂ ਨਾ ਇੱਥੇ ਆਇਆ ਕਰੋ, ਦਾ ਪੈਟ ਜ਼ੋਨ ਇੱਧਰ ਹੈ। ਆਹ ਏਰੀਆ ਦੇਖ ਹੀ ਲਿਆ ਹੋਣਾ, ਰਾਏਕੋਟ ਵਾਲਿਆਂ ਦਾ ਪਤਾ ਲੱਗ ਹੀ ਗਿਆ ਹੋਣਾ। ਬਾਕੀ ਕੰਟੈਕਟ ਨੰਬਰ ਇਹਨਾਂ ਦਾ। ਠੀਕ ਹੈ, ਦੁਬਾਰਾ ਵਲੌਗ ਸਟਾਰਟ ਕੀਤਾ ਮੈਂ। ਕਾਫੀ ਟਾਈਮ ਤੋਂ ਵਲੌਗ ਨਹੀਂ ਪਾ ਰਿਹਾ ਸੀਗਾ ਤੇ ਕੋਈ ਪਰਸਨਲ ਰੀਜ਼ਨ ਸੀਗਾ ਮੇਰਾ, ਤਾਂ ਕਰਕੇ ਨਹੀਂ ਪਾ ਰਿਹਾ। ਥੋੜੀ ਹੈਲਥ ਵੀ ਠੀਕ ਨਹੀਂ ਸੀ ਮੇਰੀ। ਤੇ ਹੁਣ ਆਪਾਂ ਦੁਬਾਰਾ ਵਾਪਸ ਟਰੈਕ ਤੇ ਆ ਗਏ, ਦੁਬਾਰਾ ਵਲੌਗਿੰਗ ਸਟਾਰਟ ਕਰ ਦਿੱਤੀ ਹੈ। ਤੇ ਜਿੱਦਾਂ ਪਹਿਲਾਂ ਸਪੋਰਟ ਕਰਦੇ ਉਦਾਂ ਸਪੋਰਟ ਕਰਿਓ, ਹੋਰ ਜ਼ਿਆਦਾ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਦਿਆ ਕਰੋ। ਤੇ ਸਭ ਤੋਂ ਪਹਿਲਾਂ ਵਲੌਗ ਮੈਂ ਤਾਂ ਹੀ ਗੁਰਦੁਆਰਾ ਸਾਹਿਬ ਦਾ ਬਣਾਇਆ, ਮੈਂ ਕਿਹਾ ਵੀ ਸ਼ੁਰੂਆਤ ਕਰ ਰਹੇ ਹਾਂ ਦੁਬਾਰਾ ਨਵੀਂ, ਤਾਂ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਤਾਂ ਸ਼ੁਰੂਆਤ ਕਰਾਂ ਮੈਂ। ਤੇ ਚਲੋ, thank you so much video video like ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਠੀਕ ਹੈ, ਆਪਾਂ ਮਿਲਦੇ ਹਾਂ ਅਗਲੀ ਵਾਰੀ। Bye, see you.